ਹਾਂਜੀ, ਮੈਂ ਗੁਰਚਰਨ ਸਿੰਘ ਜੀ, ਮੈਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਅਟਾਰੀ ਹਲਕੇ ਦੀ ਇੰਚਾਰਜ ਦੀ ਜ਼ਿੰਮੇਵਾਰੀ ਸੰਭਾਲੀ ਗਈ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਵੇਂ ਅਟਾਰੀ ਦੇ ਨਾਲ ਨਾਲ ਹੀ ਸਾਡੇ ਹੋਰ ਵੀ ਹਲਕਿਆਂ ਦੇ ਵਿੱਚ ਬੜਾ ਭਾਰੀ ਸਾਨੂੰ ਲੋਕਾਂ ਦਾ ਸਮਰਥਨ ਮਿਲਦਾ ਪਿਆ। ਜੋ ਆਮ ਪਾਰਟੀਆਂ ਵੱਲੋਂ ਇੱਕ ਫੋਕੀ ਤੇ ਗਲਤ ਜਿਹੜੀ ਅਫਵਾਹ ਉਡਾਈ ਜਾ ਰਹੀ ਹੈ ਕਿ ਆਪਣੇ ਕਿਸਾਨਾਂ ਦਾ ਵਿਦਰੋਹ ਹੋ ਰਿਹਾ, ਇਹ ਹੋ ਰਿਹਾ, ਉਹ, ਜਿਹੜੀਆਂ ਕਿ ਇਹ ਸਟੰਟਬਾਜ਼ੀਆਂ ਚੱਲਦੀਆਂ ਹੀ ਨੇ, ਪਰ ਜਿਵੇਂ ਤੁਸੀਂ ਦੇਖੋਗੇ ਇੰਨੀ ਭਾਰੀ ਗਿਣਤੀ ਦੇ ਵਿੱਚ ਸੁਸ਼ੀਲ ਦੇਵਗਨ ਜੀ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਕੀਤੀ ਗਈ ਬੂਥ ਕਮੇਟੀਆਂ ਦੀਆਂ, ਔਰ ਜਿਹਦੇ ਮੰਡਲ ਪ੍ਰਧਾਨ ਵੀ ਔਰ ਪਿੰਡ ਦੇ ਕਈ ਪਿੰਡਾਂ ਦੇ ਮੋਹਤਬਾਰ ਸੱਜਣ ਉਰੇ ਹਾਜ਼ਰ ਹੋਏ ਨੇ, ਔਰ ਸਾਰਿਆਂ ਨੇ ਇਹੀ ਵਿਸ਼ਵਾਸ ਜਤਾਇਆ ਹੈਗਾ ਕਿ ਆਉਣ ਵਾਲੀ ਜਿਹੜਾ ਸਾਡਾ ਚਾਰ ਤਰੀਕ ਨੂੰ ਰਿਜ਼ਲਟ ਆਏਗਾ ਅੰਮ੍ਰਿਤਸਰ ਦਾ, ਉਹ ਇਤਿਹਾਸਕ ਹੋਏਗਾ। ਅਸੀਂ ਸਾਰੇ ਭਰਾ ਮਿਲ ਕੇ ਤਰਨਜੀਤ ਸਿੰਘ ਸੰਧੂ ਸਾਹਿਬ ਨੂੰ ਭਾਰੀ ਵੋਟਾਂ ਦੇ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹ ਵੀ ਅਰਦਾਸ ਹੈਗੀ ਹੈ ਕਿ ਸਾਡੀ ਗੌਰਮੈਂਟ ਬਣੇ ਤਾਂ ਕਿ ਅਸੀਂ ਵੱਧ ਤੋਂ ਵੱਧ ਪੰਜਾਬ ਤੇ ਪੰਜਾਬੀਅਤ ਨੂੰ ਔਰ ਹਿੰਦੁਸਤਾਨ ਨੂੰ ਬਚਾ ਸਕੀਏ।
ਸਰ, ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਜਿਹੜੀ ਹੈ ਚੁਣਾਵ ਪ੍ਰਚਾਰ ਹੋ ਰਿਹਾ?
ਸਰ, ਮੁੱਦੇ ਤੁਸੀਂ ਦੇਖੋ ਹਜ਼ਾਰਾਂ ਹੀ ਮੁੱਦੇ ਨੇ। ਜਦੋਂ ਦੀ ਲੋਕਾਂ ਨੇ ਇੱਕ ਗਲਤੀ, ਹੁਣ ਤਾਂ ਗਲਤੀ ਹੋਈ ਹੈ ਕਿਉਂਕਿ ਬਾਨਵੇਂ ਐਮ ਐਲ ਏ ਜਿਤਾਏ, ਉਸ ਤੋਂ ਬਾਅਦ ਇਹ ਸਭ ਤੋਂ ਵੱਡਾ ਗਲਤੀ ਤਾਂ ਉਦੋਂ ਹੀ ਹੋਈ ਵੀ ਜਦੋਂ ਇੱਕ ਨੌ ਸਿੱਖਿਆਂ ਦੀ ਸਰਕਾਰ ਪੰਜਾਬ ਦੇ ਵਿੱਚ ਬਣ ਗਈ, ਜਿਨ੍ਹਾਂ ਨੂੰ ਰਾਜਨੀਤੀ ਦਾ ਕੀ ਆਮ ਜਨਤਾ ਦੀ ਸੇਵਾ ਕਰਨ ਦਾ ਕੁਛ ਚਿੱਤ ਚੇਤਾ ਹੀ ਨਹੀਂ ਸੀ। ਉਹਨਾਂ ਨੇ ਆਂਦੇ ਸਾਰ ਆਪਣੀ ਹੋੜ ਮਚਾਤੀ। ਆਪਾਂ ਸਾਰੇ ਹਲਕਿਆਂ ਦੀ ਜੇ ਗੱਲ ਕਰ ਲਈਏ, ਕੋਈ ਵੀ ਵੈਲ ਐਜੂਕੇਟਿਡ ਜਾਂ ਵੈਲ ਟ੍ਰੇਨਡ ਜਾਂ ਜਿਨ੍ਹਾਂ ਨੂੰ ਰਾਜਨੀਤੀ ਦੀ ਪੂਰੀ ਸਮਝ ਹੋਵੇ ਜਾਂ ਪੰਜਾਬ ਦੇ ਮੁੱਦਿਆਂ ਦੀ ਸਮਝ ਹੋਵੇ, ਇੱਦਾਂ ਦਾ ਕੋਈ ਵੀ ਇਹਨਾਂ ਨੇ ਕੋਈ ਵੱਡਾ ਕਦਮ ਨਹੀਂ ਚੱਕਿਆ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜ਼ੀਰੋ ਹੋ ਗਿਆ। ਤੁਹਾਡੇ ਸਾਹਮਣੇ ਆ ਕਬੱਡੀ ਖੇਡਦੇ ਹੋਏ ਸੰਦੀਪ ਰੰਦਗਲ ਅੰਮੀਆਂ, ਹਾਂਜੀ, ਉਹਨੂੰ ਗੋਲੀਆਂ ਵੱਜ ਗਈਆਂ। ਸਿੱਧੂ ਮੂਸੇਵਾਲੇ ਦੀ ਕੀ ਗਲਤੀ ਸੀ, ਉਹਨੂੰ ਗੋਲੀਆਂ ਵੱਜ ਗਈਆਂ। ਕਹਿਣ ਦਾ ਮਤਲਬ ਪੰਜਾਬ ਇੰਨਾ ਕੁ ਜ਼ਿਆਦਾ ਡੇਂਜਰ ਜ਼ੋਨ ਦੇ ਵਿੱਚ ਹੈਗਾ ਤੇ ਉਸ ਡੇਂਜਰ ਜ਼ੋਨ ਚੋਂ ਬਾਹਰ ਨਿਕਲਣ ਲਈ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਕੰਮ ਕਰਦੀ ਪਈ ਹੈ। ਤੁਸੀਂ ਦੇਖੋਗੇ ਕਿੰਨੇ ਵਿਕਾਸ ਦੇ, ਜਿਹਦੀ ਮੈਂ ਤੁਹਾਨੂੰ ਉਦਾਹਰਨ ਦਿੰਦਾ ਹੈਗਾ, ਯੂਪੀ ਬਿਹਾਰ ਦੇ ਵਿੱਚ ਚਲੇ ਜਾਓ, ਕਿਤੇ ਪੰਜ ਵਜੇ ਤੋਂ ਬਾਅਦ ਧੀਆਂ ਭੈਣਾਂ ਬਾਹਰ ਨਹੀਂ ਸੀ ਨਿਕਲਦੀਆਂ ਹੁੰਦੀਆਂ, ਅੱਜ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਰਹੀਆਂ ਨੇ। ਔਰ ਪੰਜਾਬ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਆਪਣੇ ਆਪ ਨੂੰ ਅਨਸੇਫ ਸਮਝਦੀਆਂ ਪਈਆਂ ਨੇ। ਇਹ ਬੜੀ ਵੱਡੀ ਗੱਲ ਹੈਗੀ ਹੈ। ਔਰ ਇਤਿਹਾਸਕ ਜਿਹੜੀ ਗੱਲ ਹੋਣੀ ਹੈਗੀ ਹੈ ਕਿ ਇੰਨੀ ਜ਼ਿਆਦਾ ਟੈਨਸ਼ਨਾਂ ਦੇ ਵਿੱਚ ਵੀ ਮੋਦੀ ਸਰਕਾਰ ਨੇ ਰਾਮ ਮੰਦਿਰ ਦਾ ਉਦਘਾਟਨ ਕੀਤਾ ਔਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਉੱਥਾਂ ਨੇ ਉੱਥੇ ਲੋਕਾਂ ਨੇ ਆਪਣੀ ਹਾਜ਼ਰੀ ਲਵਾਈ ਹੈਗੀ ਹੈ ਤੇ ਲੋਕਾਂ ਦਾ ਭਾਰੀ ਸਮਰਥਨ ਹੈ ਸਰ। ਹੁਣ ਨਸ਼ਿਆਂ ਦਾ ਮੁੱਦਾ ਜਿਵੇਂ ਕਿ ਤੁਸੀਂ ਪੁੱਛਿਆ, ਨਸ਼ਿਆਂ ਕਰਕੇ ਪੰਜਾਬ ਤਬਾਹ ਤਬਾਹੀ ਦੇ ਦੌਰ ਤੇ ਆ ਖੜਾ। ਕਿਸੇ ਨੇ ਤੁਸੀਂ ਦੇਖੋ ਬਾਰਡਰ ਵੱਲ ਧਿਆਨ ਨਹੀਂ ਸੀ ਕੀਤਾ, ਸਿਰਫ ਜਿਹੜਾ ਸਾਡਾ ਲਗੇਜ ਦਾ ਵੀਹ ਪਰਸੈਂਟ ਉਹ ਲੈ ਕੇ ਜਾ ਰਹੇ ਨੇ। ਜੇ ਉਹੀ ਮੰਨ ਲਓ ਸਾਡਾ ਕਾਰ ਰੂਟ ਜ਼ਿਆਦਾ ਜਾ ਬਾਹਰ ਜਾ ਰਿਹਾ ਹੈਗਾ ਸਮਾਨ ਲੈ ਕੇ, ਤੇ ਉਹੀ ਜੇ ਸੌ ਪਰਸੈਂਟ ਜਾਣ ਲੱਗ ਜੇ ਤੇ ਕੰਮ ਕਿਹਦਾ ਵਧਣਾ? ਸਾਡੇ ਪੰਜਾਬ ਦਾ ਹੀ ਕੰਮ ਵਧਣਾ ਹੈਗਾ। ਦੂਜੇ ਪਾਸੇ ਉੱਥੇ ਸਾਡੇ ਚੌਦਾਂ ਸੌ ਤੋਂ ਪੰਦਰਾਂ ਸੌ ਪਰਿਵਾਰ ਨੇ, ਕੁੱਲੀਆਂ ਹੀ ਪਰਿਵਾਰ ਨੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਤਨਖਾਹਾਂ ਟਾਈਮ ਤੇ ਨਹੀਂ ਜਾਂ ਉਹਨਾਂ ਦੀਆਂ ਮੰਗਾਂ ਨੇ, ਉਹ ਵੀ ਪਰੇਸ਼ਾਨ ਹੈਗੇ ਨੇ ਕਿਉਂਕਿ ਦੂਜੀਆਂ ਪਾਰਟੀਆਂ ਨੇ ਪੱਲਾ ਨਹੀਂ ਫੜਿਆ। ਹੁਣ ਸਾਰਿਆਂ ਤੁਸੀਂ ਦੇਖੋਗੇ ਕਿੰਨਾ ਹਜੂਮ ਇਕੱਠਾ ਹੋਇਆ ਹੋਇਆ ਔਰ ਸੁਸ਼ੀਲ ਦੇਵਗਨ ਸਾਡੇ ਇਹਨਾਂ ਦੀ ਮਿਸਿਜ ਨੇ ਅਟਾਰੀ ਹਲਕੇ ਦੇ ਵਿੱਚੋਂ ਇਲੈਕਸ਼ਨ ਵੀ ਲੜੀ ਹੋਈ ਹੈ ਤੇ ਲੋਕਾਂ ਦਾ ਬਹੁਤ ਪਿਆਰ ਇਹਨਾਂ ਨੂੰ ਮਿਲ ਰਿਹਾ ਔਰ ਹਾਈ ਕਮਾਂਡ ਦਾ ਵੀ ਕਿਤੇ ਨਾ ਕਿਤੇ ਅਟਾਰੀ ਜਾਂ ਸਾਰੀਆਂ ਆਪਣੇ ਸੀਟਾਂ ਦੇ ਉੱਤੇ ਖਾਸ ਧਿਆਨ ਹੈਗਾ ਔਰ ਅਸੀਂ ਸਾਰੇ ਜ਼ੋਰ ਲਾਉਂਦੇ ਪਏ ਹਾਂ।
ਸਰ, ਲੋਕਾਂ ਦੀ ਮੰਗ ਜਿਵੇਂ ਕੱਲ ਮੇਨ ਹੱਬ ਜਿਹੜੀ ਹੈ ਮੰਨੀ ਜਾਂਦੀ, ਵਪਾਰ ਦੀ ਹੱਬ ਮੰਨੀ ਜਾਂਦੀ ਹੈ, ਛੋਟੀ ਢਾਬ ਦੇ ਵਿੱਚ ਤਰਨਜੀਤ ਪਹੁੰਚ ਗਏ ਸੀ ਔਰ ਉੱਥੇ ਲੋਕਾਂ ਦੀ ਮੰਗ ਸੀ ਕਿ ਜਿਹੜਾ ਵਪਾਰ ਬੰਦ ਕੀਤਾ ਗਿਆ ਵਾ ਆਈਸੀਪੀ ਬਾਰਡਰ ਰਾਹੀਂ, ਜਿਹੜਾ ਚਾਹੇ ਉਹ ਅਫਗਾਨਿਸਤਾਨ ਦੇ ਨਾਲ ਹੋਵੇ ਜਾਂ ਪਾਕਿਸਤਾਨ ਨਾਲ, ਉਹ ਵਪਾਰ ਬੰਦ।
ਨਹੀਂ, ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ ਨਾ ਵੀ ਜਦੋਂ ਆਪਣਾ ਕਾਰਗੋ, ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਨਾ, ਇਹੀ ਤਾਂ ਆਮ ਜਿਵੇਂ ਸੰਧੂ ਸਾਹਿਬ ਜਿੱਤ ਜਾਂਦੇ ਨੇ, ਸਾਡੀ ਸਰਕਾਰ ਬਣ ਜਾਂਦੀ ਹੈ, ਇਹ ਸਭ ਤੋਂ ਪਹਿਲਾਂ ਕਹਿੰਦੇ ਨਾ ਵੀ ਫਸਟ ਡਿਸੀਜਨ ਇਹੀ ਹੋਣੇ ਨੇ, ਵਪਾਰ ਹੀ ਖੁੱਲ੍ਹਣੇ ਨੇ। ਅਟਾਰੀ ਤੁਸੀਂ ਦੇਖੋਗੇ ਮੇਨ ਬਾਰਡਰ ਏਰੀਆ ਹੋਣ ਦੇ ਨਾਲ ਨਾਲ ਵੀ ਉਰੇ ਦੀ ਜਿਹੜੀ ਜਨਤਾ ਕਿੰਨੀ ਗਰੀਬੀ ਸਤਰ ਤੋਂ ਥੱਲੇ ਚੱਲ ਰਹੀ ਹੈ, ਜ਼ੀਰੋ ਲਾਈਨ ਦੇ ਨਾਲ ਕਿੰਨੀ ਜ਼ਿਆਦਾ ਤਣਾਅ ਦੇ ਵਿੱਚ।
ਸਰ, ਦਸ ਸਾਲ ਦਸ ਸਾਲ ਤੋਂ ਸਰਕਾਰ ਆਪਣੀ ਹੈ, ਮੋਦੀ ਸਾਹਿਬ ਦੀ ਸਰਕਾਰ ਹੈ।
ਨਹੀਂ, ਤੁਹਾਡੀ ਗੱਲ ਸਹੀ ਹੈ, ਦਸ ਸਾਲ ਤੁਹਾਡੀ, ਪਰ ਇੱਕ ਵੱਡੀ ਗੱਲ ਇਹ ਹੈਗੀ ਹੈ, ਸਰਕਾਰ ਕੇਂਦਰ ਦੀ ਆਪਣੀ ਹੈ ਪਰ ਸੂਬੇ ਦੀ ਆਪਣੀ ਨਹੀਂ ਨਾ ਵੀਰ ਜੀ।
ਅਮ ਵਪਾਰ ਤਾਂ ਉੱਥੇ ਜਿਹੜਾ ਵਾ ਸੈਂਟਰ ਨੇ ਸ਼ੁਰੂ ਕਰਨਾ ਵਾ, ਸੈਂਟਰ ਨੇ ਬੰਦ ਕੀਤਾ, ਸੈਂਟਰ ਨੇ ਸ਼ੁਰੂ ਕਰਨਾ।
ਤੁਹਾਡੀ ਗੱਲ ਨਹੀਂ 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 ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸੈਂਟਰ ਵੱਲੋਂ ਜਿਹੜੀਆਂ ਸਕੀਮਾਂ ਆ ਰਹੀਆਂ ਨੇ, ਮੈਂ ਐਮਐਸਐਮਈ ਦਾ ਕੋ ਕਨਵੀਨਰ ਆ ਪੰਜਾਬ ਦਾ ਔਰ ਐਮਐਸਐਮਈ ਵੱਲੋਂ ਮੈਨੂੰ ਆਪਣਾ ਅੰਮ੍ਰਿਤਸਰ ਦੇ ਦੋ ਹਲਕਿਆਂ ਦੀ ਜ਼ਿੰਮੇਵਾਰੀ ਵੀ ਦਿੱਤੀ ਹੋਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਐਮਐਸਐਮਈ ਸੈਕਟਰ ਨੂੰ ਜਿੰਨੀਆਂ ਛੋਟੇ ਉਦਯੋਗਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਕੇਂਦਰ ਦੀ ਸਰਕਾਰ ਤਾਂ ਦਿੰਦੀ ਹੈ, ਹਾਂਜੀ, ਬਿਨਾਂ ਰਜਿਸਟਰੀ ਰੱਖਿਆਂ ਵੀ ਲੋਨ ਮਿਲਦੇ ਹੈਗੇ ਨੇ, ਪਰ ਦੂਜੇ ਪਾਸੇ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਨੇ ਉਹ ਇੱਦਾਂ ਇੱਦਾਂ ਦੇ, ਤੁਸੀਂ ਦੇਖੋ ਜੀ ਐਸ ਟੀ ਕੇਂਦਰ ਦੀ ਸਰਕਾਰ ਨੇ ਜੇ ਥੋੜ੍ਹਾ ਜਿਹਾ ਘਟਾਇਆ ਤਾਂ ਇਹਨਾਂ ਨੇ ਥੋੜ੍ਹਾ ਜਿਹਾ ਵੀ ਰਜਿਸਟ੍ਰੇਸ਼ਨ ਨਹੀਂ ਦਿੱਤਾ। ਜੇ ਆਪਾਂ ਪੈਟਰੋਲ ਡੀਜ਼ਲ ਜੇ ਆਪਾਂ ਸੂਬੇ ਦਾ ਹੀ ਆਪਾਂ ਜੀ ਐਸ ਟੀ ਘਟਾ ਦਈਏ ਤੇ ਸੂਬੇ ਦੀ ਜਨਤਾ ਇਹਨਾਂ ਨੂੰ ਕਿਤੇ ਜਾਣ ਦਊਗੀ? ਅੱਜ ਜੇ ਮੈਂ ਸੂਬੇ ਦੀ ਸਰਕਾਰ ਨੂੰ ਟਾਰਗੇਟ ਕਰਦਾ ਪਿਆ ਕਿ ਜੋ ਇਹਨਾਂ ਨੇ ਪਹਿਲਾਂ ਲਿਫਾਫੇਬਾਜ਼ੀਆਂ ਕਰ ਕਰਕੇ ਦਿਖਾਈਆਂ ਸੀਗੀਆਂ ਸੋਸ਼ਲ ਮੀਡੀਆ ਤੇ, ਕਿਉਂਕਿ ਇਹ ਜਿਹੜੀ ਸਰਕਾਰ ਬਣੀ ਹੈ ਸੋਸ਼ਲ ਮੀਡੀਆ ਮਾਧਿਅਮ ਰਾਹੀਂ ਬਣੀ ਹੈ, ਹੈ ਕਿ ਨਹੀਂ? ਜਿੰਨਾ ਇਹਨਾਂ ਨੇ ਕਿਕਲੀਆਂ ਗਾਈਆਂ ਨੇ ਜਾਂ ਜਿੰਨੇ ਇਹਨਾਂ ਦੇ ਐਮ ਐਲ ਏਆਂ ਨੇ ਜਾਂ ਸਟੇਜਾਂ ਦੇ ਉੱਤੇ ਖੜ੍ਹ ਕੇ ਕੁਫਰ ਤੋਲਿਆ ਹੈਗਾ, ਜੇ ਉਹੀ ਕੁਫਰ ਸੱਚ ਕਰ ਲੈਂਦੇ, ਕਿਉਂਕਿ ਸੱਚੀਆਂ ਗੱਲਾਂ ਹਰੇਕ ਨੂੰ ਚੰਗੀਆਂ ਲੱਗਦੀਆਂ ਨੇ ਵੀ ਯਾਰ ਇੱਦਾਂ ਹੋਵੇ, ਪਰ ਕਿਸੇ ਨੇ ਪ੍ਰੈਕਟੀਕਲ ਤਾਂ ਕਿਸੇ ਨੇ ਵੀ ਨਹੀਂ ਕੀਤਾ। ਮੋਦੀ ਸਰਕਾਰ ਨੇ ਐਮਐਸਐਮਈ ਸੈਕਟਰ ਨੂੰ ਵੀ, ਕੇਂਦਰ ਨੇ ਜਦੋਂ ਆਪਣਾ ਕਰੋਨਾ ਕਾਲ ਚਾਲੂ ਹੋਇਆ ਸੀ, ਕਿੰਨੀਆਂ ਸਕੀਮਾਂ ਦਿੱਤੀਆਂ ਆਪਣੇ ਵਪਾਰੀਆਂ ਨੂੰ ਬਚਾਉਣ ਦੇ ਲਈ, ਪਰ ਸੂਬੇ ਦੀ ਸਰਕਾਰ ਨੇ ਉਦੋਂ ਬਾਂਹ ਨਹੀਂ ਫੜੀ। ਪਹਿਲਾਂ ਕਿਹਾ ਗਿਆ ਸੀਗਾ ਵੀ ਹਰੇ ਉਹ ਤਿੰਨ ਦੋ ਤਿੰਨ ਮਹੀਨੇ ਜਦੋਂ ਬਹੁਤ ਕਰੂਜ਼ਲ ਟਾਈਮ ਚੱਲ ਰਿਹਾ ਸੀਗਾ ਵੀ ਕਿਸ਼ਤਾਂ ਨਹੀਂ ਦਿੱਤੀਆਂ ਜਾਣਗੀਆਂ, ਪਰ ਸੂਬੇ ਦੀ ਸਰਕਾਰ ਨੇ ਬੈਂਕਾਂ ਦੀ ਬਾਂਹ ਨਹੀਂ ਫੜੀ। ਇਸ ਕਰਕੇ ਬੈਂਕਾਂ ਨੇ, ਕਿਉਂਕਿ ਜਿਹੜਾ ਕਾਰਪੋਰੇਟ ਸੈਕਟਰ ਹੈ ਕਿਤੇ ਨਾ ਕਿਤੇ ਤਾਂ ਸਾਡੇ ਵਿਆਜਾਂ ਦੇ ਸਿਰ ਤੇ ਹੀ ਚੱਲਦਾ ਹੈਗਾ ਨਾ, ਸੂਬੇ ਦੀ ਸਰਕਾਰ ਨੇ ਬਾਂਹ ਨਹੀਂ ਫੜੀ, ਇਸ ਕਰਕੇ ਮਰੀ ਕੌਣ? ਪੰਜਾਬ ਦੀ ਜਨਤਾ ਮਰੀ। ਇਸ ਲਈ ਬੇਨਤੀ ਹੈਗੀ ਹੈ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਆਮ ਜਨਤਾ ਨੂੰ ਵੀ, ਜੇ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਜਦੋਂ ਇੱਕ ਹੋਏਗੀ ਤਾਂ ਹੀ ਤਰੱਕੀ ਹੋਣੀ ਹੈ। ਜਿਹਦੀ ਜਿੰਦਾ ਜਾਗਦਾ ਜਿਹੜੀ ਉਦਾਹਰਣ ਹੈਗੀ ਹੈ ਯੂਪੀ, ਬਿਹਾਰ, ਜੋਗੀ ਸਰਕਾਰ, ਤੁਸੀਂ ਦੇਖੋ ਕਿੰਨੇ ਕਿੰਨੇ ਵੱਡੇ ਕੰਮ ਕਰ ਰਹੀ ਹੈ, ਕਿਉਂਕਿ ਕੇਂਦਰ ਔਰ ਸੂਬਾ ਇੱਕ ਹੈ। ਇਦਾਂ ਹੀ ਜੇ ਪੰਜਾਬ ਦੇ ਵਿੱਚ ਕੇਂਦਰ ਔਰ ਸੂਬਾ ਇੱਕ ਹੋ ਜਾਵੇ ਤੇ ਸਵਾਲ ਹੀ ਨਹੀਂ ਉੱਠਦਾ ਕਿ ਪੰਜਾਬ ਦੀ ਤਰੱਕੀ ਨਾ ਹੋਵੇ।
ਅੱਜ ਅਟਾਰੀ ਮੰਡਲ ਦੀ ਮੀਟਿੰਗ ਸੀ, ਬੂਥ ਲੈਵਲ ਦੀ ਮੀਟਿੰਗ ਸੀ। ਅੱਜ ਮੇਰੇ ਪੰਜੋਂ ਮੰਡਲ ਆਏ ਆ ਇੱਥੇ। ਅਸੀਂ ਉਹਨਾਂ ਪੰਜਾਂ ਮੰਡਲਾਂ ਦੇ ਨਾਲ ਆਪਾਂ ਜਿਹੜੀ ਸਾਡੀ ਇਲੈਕਸ਼ਨ ਆ, ਉਹਦੇ ਸਬੰਧ 'ਚ ਅੱਜ ਮੀਟਿੰਗ ਕੀਤੀ ਗਈ ਹੈ ਔਰ ਆਪਾਂ ਸਾਰਿਆਂ ਨੂੰ ਇਹ ਮੁੱਦਾ ਰੱਖਿਆ ਕਿ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਬੂਥ ਤੇ ਸ਼ਕਤੀ ਕੇਂਦਰਾਂ ਤੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਆਪਣੀਆਂ ਪਵਾਉਣੀਆਂ ਔਰ ਹਰ ਮੰਡਲ ਤੇ ਆਪਣੇ ਸ਼ਕਤੀ ਕੇਂਦਰਾਂ ਤੇ ਕੰਮ ਕਰਨਾ ਔਰ ਤਰਨਜੀਤ ਸਿੰਘ ਸੰਧੂ ਜੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਅਸੀਂ ਭੇਜਣਾ ਔਰ ਆਪਣੇ ਹਲਕੇ ਦੇ ਵਿਕਾਸ ਵੀ ਵਿਕਾਸ ਕਰਾਉਣਾ। ਔਰ ਇਹ ਭਾਰਤੀ ਜਨਤਾ ਪਾਰਟੀ ਲਈ ਇੱਕ ਬਹੁਤ ਅੱਛਾ ਮੌਕਾ ਆ ਵੀ ਇਹਨਾਂ ਲੋਕਾਂ ਵਾਸਤੇ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਵਧੀਆ ਮੌਕਾ ਦਿੱਤਾ ਕਿ ਆਪਣੇ ਜਿਹੜੇ ਤਰਨਜੀਤ ਸਿੰਘ ਸੰਧੂ ਜੀ ਆ, ਇੰਨੇ ਵਧੀਆ ਕੈਂਡੀਡੇਟ ਆ ਔਰ ਪੜ੍ਹੇ ਲਿਖੇ ਕੈਂਡੀਡੇਟ ਆ ਔਰ ਉਹਨਾਂ ਦਾ ਇੱਕ ਪਿਛੋਕੜ ਬਹੁਤ ਵਧੀਆ ਉਹਨਾਂ ਦਾ। ਔਰ ਨਹੀਂ, ਇਹ ਬਾਹਰੀ ਬਾਹਰੀ ਨਹੀਂ ਕਿਹਾ ਜਾ ਸਕਦਾ, ਇਹਨਾਂ ਦਾ ਤੇ ਬਹੁਤ ਪੁਰਾਣਾ ਪਿਛੋਕੜ ਹੈ। ਇਹਨਾਂ ਦੇ ਤੇਜਾ ਸਿੰਘ ਸਮੁੰਦਰੀ ਜਿਹੜੇ ਸੀ, ਇਹਨਾਂ ਦੇ ਦਾਦਾ ਜੀ ਸੀਗੇ, ਉਹਨਾਂ ਦੇ ਨਾਂ ਤੇ ਇਹਨਾਂ ਦਾ ਹਾਲ ਵੀ ਬਣਿਆ ਹੋਇਆ ਦਰਬਾਰ ਸਾਹਿਬ 'ਚ। ਔਰ ਇਹਨਾਂ ਦੇ ਜਿਹੜੇ ਹੈਗੇ ਆ ਮਾਤਾ ਜੀ ਸੀ, ਇੱਥੋਂ ਹੀ ਪੜ੍ਹੇ ਆ, ਇੱਥੇ ਪ੍ਰਿੰਸੀਪਲ ਰਹੇ ਆ ਉਹ ਵੀ, ਇਹਨਾਂ ਦੇ ਫਾਦਰ ਵੀ, ਔਰ ਇਹ ਜਿਹੜੇ ਆ ਇਹਨਾਂ ਦਾ ਘਰ ਵੀ ਤੇ ਇੱਥੇ ਹੀ ਆ ਤੇ ਇਹ ਤੇ ਹਮੇਸ਼ਾ ਇੱਥੇ ਆਉਂਦੇ ਜਾਂਦੇ ਵੀ ਆ। ਪਰ ਜਿਹੜੀ ਇੱਕ ਨੌਕਰੀ ਆ, I F I F S ਦੀ ਨੌਕਰੀ ਆ, ਉਹ ਤੇ ਸਭ ਕਰਦੇ ਹੀ ਆ ਨਾ, ਜੋਬ ਤੇ ਸਭ ਨੇ ਕਰਨੀ, ਆਪਣਾ ਘਰ ਥੋੜ੍ਹੀ ਕੋਈ ਛੱਡ ਦਿੰਦਾ। ਪਰ ਇਹਦੇ ਲਈ ਇਹ ਗਲਤ ਧਾਰਨਾ ਲੋਕਾਂ ਦੀ ਕਿ ਬਾਹਰ ਦੇ ਆ, ਬਾਹਰ ਦੇ ਆ, ਬਾਹਰ ਦੇ ਕੋਈ ਨਹੀਂ ਆ, ਇਹ ਇੱਥੋਂ ਦੇ ਰਹਿਣ ਵਾਲੇ, ਇੱਥੋਂ ਦੇ ਵਸਨੀਕ ਨੇ ਔਰ ਇਹ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਹਿੱਤ ਦਾ ਬਹੁਤ ਸੋਚ ਰਹੇ ਆ ਔਰ ਇਹ ਬਾਹਰ ਵੀ ਬਾਹਰ ਵੀ ਜਾ ਕੇ ਆਪਣੇ ਜਿਹੜੇ ਸਾਡੇ ਲੋਕ ਰਹਿੰਦੇ ਆ, ਉਹਨਾਂ ਨਾਲ ਵੀ ਇਸ ਚੀਜ਼ 'ਤੇ ਗੱਲਬਾਤ ਕਰਦੇ ਆ। ਔਰ ਇਸੇ ਕਰਕੇ ਹੀ ਇਹ ਇੱਥੇ ਆਏ ਆ ਕਿ ਮੈਂ ਆਪਣੇ ਅਟਾ ਅੰਮ੍ਰਿਤਸਰ ਦਾ ਅੰਮ੍ਰਿਤਸਰ ਦਾ ਬਹੁਤ ਵਿਕਾਸ ਕਰਨਾ ਔਰ ਵੱਧ ਤੋਂ ਵੱਧ ਆਪਣੇ ਲੋਕਾਂ ਵਾਸਤੇ ਜਿਹੜੀਆਂ ਜਿੰਨੀਆਂ ਵੀ ਸੁਵਿਧਾਵਾਂ ਨੇ ਉਹ ਲੈ ਕੇ ਆਉਣੀਆਂ ਔਰ ਕੰਮਕਾਰ ਦੇ, ਐਜੂਕੇਸ਼ਨ ਲਈ, ਹੋਸਪਿਟਲ ਹੋਸਪਿਟਲ ਲਈ, ਸਭ ਚੀਜ਼ਾਂ ਵਾਸਤੇ ਇਹ ਆਏ ਆਪਣੇ ਆਪ ਨੂੰ ਮਤਲਬ ਇਹ ਸਕਸ਼ਮ ਇੱਕ ਜਿਹਨੂੰ ਕਹੀਦਾ ਨਾ ਕਿ ਇੱਕ ਬਹੁਤ ਵਧੀਆ ਇਨਸਾਨ ਔਰ ਅੱਛੇ ਅੱਛੀ ਲੀਡਰਸ਼ਿਪ ਜਿਹੜੀ ਆ ਉਹ ਅੱਜ ਸਾਨੂੰ ਭਾਰਤੀ ਜਨਤਾ ਪਾਰਟੀ ਵੱਲੋਂ।
ਮੈਮ, ਹਰ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਨੇ ਉਹ ਐਲਾਨ ਦਿੱਤੇ ਗਏ। ਇੱਕ ਬੰਨੇ ਪੰਜਾਬ ਸਰਕਾਰ ਦੇ ਵਜ਼ੀਰ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ ਉਹ ਨੇ, ਦੂਸਰੇ ਬੰਨੇ ਦੋ ਵਾਰ ਐਮਪੀ ਰਹਿ ਚੁੱਕੇ ਗੁਰਜੀਤ ਸਿੰਘ ਔਜਲਾ congress ਵੱਲੋਂ ਨੇ, ਔਰ ਪੂਰਵ ਜਿਹੜੇ ਮ- ਮ- ਪੰਜਾਬ ਦੇ ਮੰਤਰੀ ਰਹਿ ਚੁੱਕੇ ਨੇ ਅਨਿਲ ਜੋਸ਼ੀ ਜੀ, ਉਹ ਅਕਾਲੀ ਦਲ ਵੱਲੋਂ ਲੜ ਰਹੇ ਨੇ ਔਰ ਕਿਸੇ ਟਾਈਮ ਤੇ ਉਹ ਭਾਜਪਾ ਦਾ ਵੀ ਹਿੱਸਾ ਰਹੇ ਨੇ, ਭਾਜਪਾ ਦੇ ਵੱਲੋਂ ਵੀ ਉਹ ਮੰਤਰੀ ਬਣੇ ਸੀ।
ਜਦੋਂ ਭਾਜਪਾ 'ਚ ਮੰਤਰੀ ਉਹ ਰਹੇ ਆ, ਉਹਨਾਂ ਨੇ ਕੰਮ ਕੀਤੇ ਨੇ, ਪਰ ਇਹ ਹੈ ਕਿ ਕੁਛ ਕੁਛ ਮੁਸ਼ਕਲਾਂ ਹੋ ਸਕਦੀਆਂ ਉਹਨਾਂ ਦੀਆਂ, ਕੋਈ ਪ੍ਰੋਬਲਮਸ ਹੋ ਸਕਦੀਆਂ ਜਿਨ੍ਹਾਂ ਕਰਕੇ ਉਹਨਾਂ ਨੇ ਦੂਸਰੀ ਪਾਰਟੀ 'ਚ ਚਲੇ ਗਏ ਆ। ਪਰ ਜਿਹੜੇ ਲੋਕੀ ਜਿਹੜੇ ਪਹਿਲਾਂ ਜਿੱਤੇ ਆ, congress ਦੇ ਅਕਾਲੀ ਜਿੱਤੇ ਆ, ਉਹ ਮੈਂ ਆਪਣੇ ਹਲਕੇ 'ਚ ਵੀ ਵੇਖਦੀ ਹਾਂ, ਲੋਕਾਂ 'ਚ ਵੇਖਦੀ ਹਾਂ, ਉਹਨਾਂ ਦੀ ਨਾ ਤਾਂ ਕੋਈ ਪਹਿਚਾਣ ਹੈ। ਕੰਮ ਤੇ ਉਹਨਾਂ ਨੇ ਮੇਰੇ ਸਾਰੇ ਹਲਕੇ 'ਚ ਕੋਈ ਕੰਮ ਨਹੀਂ ਉਹਨਾਂ ਦਾ ਮੈਨੂੰ ਦਿਖਿਆ। ਜਿੰਨੀ ਦੇਰ ਮੈਂ ਵੀ ਦੋ ਸਾਲ ਹੋ ਗਏ ਮੈਨੂੰ ਜਾ ਰਹੀ ਹਾਂ, ਪਰ ਮੈਂ ਉਹਨਾਂ ਦਾ ਕੋਈ ਕੰਮ ਦਾ ਵੇਖਿਆ ਨਹੀਂ, ਨਾ ਕੋਈ ਵਿਕਾਸ ਵੇਖਿਆ, ਨਾ ਹੀ ਉਹਨਾਂ ਲੋਕਾਂ ਦੀਆਂ ਕੋਈ ਮੁਸ਼ਕਲਾਂ ਹੱਲ ਕੀਤੀਆਂ ਨੇ। ਔਰ ਤੁਸੀਂ ਵੀ ਵੇਖਦੇ ਹੀ ਜੇ, ਸਾਰੀ ਦੁਨੀਆ ਵੇਖਦੀ ਹੈ, ਮੈਂ ਹਰ ਪਿੰਡ 'ਚ ਵੇਖਦੀ ਹਾਂ, ਨਸ਼ਾ ਤੇ ਜਿਹੜਾ ਨਾ ਉਹ ਉਸ ਤੋਂ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ। ਘਟਾਉ ਘਟਣ ਦੀ ਬਜਾਏ ਨਸ਼ਾ ਇੰਨਾ ਜ਼ਿਆਦਾ ਹੋ ਗਿਆ ਕਿ ਅਸੀਂ ਗੱਲ ਕਰ ਰਹੇ ਸੀ ਕਿ ਇੱਕ ਪਿੰਡ ਵਿੱਚ ਇੱਕ ਮਾਤਾ ਸਾਨੂੰ ਮਿਲੀ ਆ, ਮਤਲਬ ਤੁਸੀਂ ਦੇਖ ਨਹੀਂ ਸਕਦੇ ਉਹਨਾਂ ਨੂੰ ਕਿ ਜਿਹੜੀ ਮਾਤਾ ਮੈਂ ਵੇਖ ਕੇ ਆਈ ਆ, ਉਹਦਾ ਘਰ ਵੇਖ ਕੇ ਆਈ, ਉਹਦੇ ਅੱਠ ਪਰਿਵਾਰ ਦੇ ਜੀਅ ਜਿਹੜੇ ਸੀ ਉਹ ਨਸ਼ੇ ਦੀ ਜਿਹੜੀ ਆ ਗਰਤ ਵਿੱਚ ਚਲੇ ਗਏ ਆ। ਔਰ ਮਤਲਬ ਬਹੁਤ ਜ਼ਿਆਦਾ ਨਸ਼ਾ ਹੈ, ਜਿਸ ਨੂੰ ਰੋਕੇਗੀ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਹੀ ਰੋਕ ਸਕਦੀ ਆ ਅਗਰ।
ਮੈਮ, ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਕਿਹਾ ਕਿ ਦਸੰਬਰ ਐਂਡ ਤੱਕ ਅਸੀਂ ਜਿਹੜਾ ਨਸ਼ਾ ਖਤਮ, ਪੰਜਾਬ ਤੋਂ ਨਸ਼ਾ ਖਤਮ ਕਰ ਦਾਂਗੇ।
ਔਰ ਇਹਨਾਂ ਨੂੰ ਕਿੰਨੇ ਮਹੀਨੇ ਹੋ ਗਏ ਸਰਕਾਰ ਬਣੀ ਨੂੰ? ਇਹਨਾਂ ਪਹਿਲਾਂ ਸਭ ਤੋਂ ਮੁੱਦਾ ਇਹੀ ਰੱਖਿਆ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਪਰ ਉਹਨਾਂ ਚੋਂ ਦੋਨਾਂ ਚੋਂ ਕੋਈ ਵੀ ਚੀਜ਼ ਨਹੀਂ ਖਤਮ ਹੋਈ, ਵਧਿਆ ਹੀ ਹੈ ਸਗੋਂ। ਬੇਰੁਜ਼ਗਾਰੀ ਤਾਂ ਉੱਥੇ ਦੀ ਉੱਥੇ ਹੀ ਖਲੋਤੀ ਹੈ। ਇਹਨਾਂ ਨੇ ਕਿਹੜਾ ਕੰਮ ਕਰ ਦਿੱਤਾ ਜੀ ਬੇਰੁਜ਼ਗਾਰੀ ਖਤਮ ਕਰਨ ਦਾ? ਤੇ ਨਸ਼ਾ ਜਿਹੜਾ ਉਸ ਤੋਂ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ, ਉਹ ਅਸੀਂ ਵੇਖ ਹੀ ਰਹੇ ਹਾਂ, ਘਟਣ ਦੀ ਬਜਾਏ ਸਗੋਂ ਜ਼ਿਆਦਾ ਵਧਿਆ ਜੀ।
ਮੈਮ, ਮੁਕਾਬਲਾ ਕਿਸ ਨਾਲ ਦੇਖਦੇ ਹੋ? ਇੱਕ ਤਰਫ ਦੋ ਵਾਰ ਐਮਪੀ ਰਹਿ ਚੁੱਕੇ ਨੇ, ਮੁਕਾਬਲਾ ਕਿਸ ਨਾਲ ਦੇਖਦੇ ਹੋ?
ਮੁਕਾਬਲਾ ਸਾਡਾ ਮੈਂ ਤਾਂ ਕਿਸੇ ਨਾਲ ਵੀ ਨਹੀਂ ਕਰਾਂਗੀ। ਮੇਰੀ ਭਾਰਤੀ ਜਨਤਾ ਪਾਰਟੀ ਬਹੁਤ ਅੱਛੀ ਹੈ, ਸਾਡੇ ਤਰਨਦੀਪ ਦੀਪਜੀਤ ਸਿੰਘ ਸੰਧੂ ਜੀ ਬਹੁਤ ਅੱਛੇ ਕੈਂਡੀਡੇਟ ਹੈ, ਉਹ ਅਸੀਂ ਵਿਨ ਕਰਾਂਗੇ, ਅਸੀਂ ਜਿੱਤਾਂਗੇ, ਅਸੀਂ ਕਮਲ ਦਾ ਫੁੱਲ ਜਿਹੜਾ ਆਪਣਾ ਖਿਲਾਵਾਂਗੇ ਔਰ ਮੇਰੀ ਭਾਰਤੀ ਜਨਤਾ ਪਾਰਟੀ ਸਰਕਾਰ, ਮੇਰੇ ਦੇਸ਼ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਸਾਰੀ ਜਿੱਤੂਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।